ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਅੱਜ ਆਪਾਂ ਗੱਲ ਕਰਾਂਗੇ ਜੀ ਜਿਹੜੀ ਕਣਕ ਦੀ ਨਵੀਂ ਵੈਰਾਈਟੀ ਹੈਗੀ ਆ ਰਹੀ ਹੈ। ਇਹ ਦਿੱਲੀ ਯੂਨੀਵਰਸਿਟੀ ਵੱਲੋਂ ਆ ਰਹੀ ਹੈ ਜੀ ਵੈਰਾਈਟੀ H D ਬੱਤੀ ਛੱਬੀ। ਇਹ ਤੁਸੀਂ ਇਹਦਾ ਬੱਲਾਂ ਦੇਖ ਸਕਦੇ ਹੋ, ਕਾਫੀ ਲੰਮੀ ਬੱਲ ਹੈ। ਤੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਜੀ, ਬੱਲ ਸਿਰਫ ਲੰਮੀ ਨਹੀਂ ਹੈਗੀ, ਜਿਹੜੀਆਂ ਇਹਦੀਆਂ ਘੁੰਡਰਾਂ ਨੇ ਉਹ ਵੀ ਪੂਰੀਆਂ ਸੰਘਣੀਆਂ ਨੇ ਜੀ। ਇੱਕ ਦੋ ਬੀਜ ਇਦਾਂ ਦੇ ਹੈਗੇ ਆ ਵੀ ਉਹਨਾਂ ਦੀ ਬੱਲੀ ਤਾਂ ਜ਼ਰੂਰ ਲੰਮੀ ਹੈ, ਪਰ ਉਹਨਾਂ ਦੀਆਂ ਘੁੰਡਰਾਂ ਨੇ ਜਿਹੜੀਆਂ, ਘੁੰਡਰਾਂ ਬਹੁਤ ਜ਼ਿਆਦਾ ਵਿਰਲੀਆਂ ਨੇ। ਸੋ ਆਪਾਂ ਇਹ ਕਹਿ ਸਕਦੇ ਵੀ ਇਹ ਜਿਹੜੀ ਕਿਸਮ ਹੈਗੀ ਹੈ H D ਬੱਤੀ ਛੱਬੀ, ਇਹਦੇ ਵਿੱਚ ਬੱਲੀ ਲੰਮੀ ਹੋਣ ਦੇ ਨਾਲ ਨਾਲ ਦਾਣਿਆਂ ਦੀ ਗਿਣਤੀ ਵੀ ਵੱਧ ਹੋਊਗੀ ਜੀ। ਬਾਕੀ ਮੈਂ ਪਹਿਲਾਂ ਸ਼ੁਰੂ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਸੀਗਾ ਕਿ ਆਪਾਂ ਜਿਹੜਾ ਬੀਜ ਹੈ ਇਹਦਾ ਬਹੁਤ ਹੀ ਘੱਟ ਮਾਤਰਾ 'ਚ ਪਾਇਆ ਸੀਗਾ। ਇਹ ਜਿਹੜਾ ਖੇਤ ਮੈਂ ਤੁਹਾਨੂੰ ਦਿਖਾ ਰਿਹਾ, ਇਹਦੇ ਵਿੱਚ ਸਿਰਫ ਪੰਦਰਾਂ ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੇ ਪਾਇਆ ਸੀ ਉਦੋਂ। ਸ਼ੁਰੂ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਨੂੰ ਦਿਖਾਈ ਵੀ ਦੇ ਰਹੀ ਹੈ ਕਿ ਜਿਹੜੀ ਪੌਦੇ ਹੈਗੇ ਆ ਇਹਦੇ ਕਣਕ ਦੇ ਬਹੁਤ ਵਿਰਲੇ ਵਿਰਲੇ ਸੀਗੇ ਉਸ ਟਾਈਮ ਤੇ, ਪਰ ਉਸ ਤੋਂ ਬਾਅਦ ਇਹਨੇ ਟਿਲਰਿੰਗ ਹੈ ਜਿਹੜੀ ਬਹੁਤ ਸ਼ਾਨਦਾਰ ਕੀਤੀ ਹੈ ਜੀ। ਹੁਣ ਇਹਨੂੰ ਅਸਲ ਦੇ ਵਿੱਚ ਇਹ ਨਾ ਪਾਣੀ ਲਾ ਕੇ ਹਟਿਆ, ਰਾਤ ਹੀ ਪਾਣੀ ਲਾਇਆ ਦੇਖੋ, ਤੇ ਡਿੱਗੀ ਤੇ ਹੈ ਨਹੀਂ ਬਿਲਕੁਲ ਵੀ, ਕਿਉਂਕਿ ਹਾਈਟ ਜਿਹੜੀ ਇਹਦੀ ਹੈਗੀ ਹੈ ਜੀ, ਮੈਂ ਤੁਹਾਨੂੰ ਇੱਥੋਂ ਦਿਖਾ ਦਿੰਦਾ, ਹਾਈਟ ਇਹਦੀ ਸਿਰਫ ਤੀਹ ਛਿਆਸੀ ਜਿੰਨੀ ਹਾਈਟ ਹੈ ਜੀ ਇਹਦੀ।